ਹਾਂਜੀ, ਅੱਜ ਲੈ ਕੇ ਆਏ ਜੀ ਆਪਾਂ ਇੱਕ ਹੋਰ ਨਵੀਂ ਵੀਡੀਓ, ਜਿਹਦੇ ਵਿੱਚ ਦਿਖਾਉਣ ਜਾ ਰਹੇ ਹਾਂ ਆਪਾਂ ਤੁਹਾਨੂੰ ਉੱਡਣ ਵਾਲੇ kabootar ਕਬੂਤਰੀਆਂ। ਤੇ ਬਣੇ ਰਹੋ ਵੀਡੀਓ 'ਚ। ਤੇ ਪਿਛਲੀ ਵੀਡੀਓ 'ਚ ਦਿਖਾਏ ਸੀ ਆਪਾਂ ਤੁਹਾਨੂੰ ਵੱਡੇ kabootar ਕਬੂਤਰੀਆਂ, ਤੇ ਹੁਣ ਦਿਖਾਵਾਂਗੇ ਉੱਡਣ ਵਾਲੇ kabootar ਕਬੂਤਰੀਆਂ।
ਜਾਣੀ ਨਹੀਂ ਹੁਣ ਉੱਚੀ ਬੋਲੀ।
ਕਰੋ shonk ਆਪਣੇ ਉੱਡਣ ਵਾਲੇ kabootar ਕਬੂਤਰੀਆਂ ਦਾ। ਤੇ ਪਹਿਲਾਂ ਦਿਖਾਵਾਂਗੇ ਆਪਾਂ ਤੁਹਾਨੂੰ ਕਬੂਤਰੀਆਂ, ਤੇ ਬਣੇ ਰਹੋ ਵੀਡੀਓ 'ਚ, ਤੇ ਉਦੋਂ ਬਾਅਦ kabootar ਦਿਖਾਵਾਂਗੇ। ਤੇ ਕੱਲੇ ਕੱਲੇ kabootar ਫੜ ਕੇ ਦਿਖਾਵਾਂਗੇ ਆਪਾਂ ਤੁਹਾਨੂੰ।
ਉਹ ਕੋਲ
ਤੇ ਕਰੋ shonk ਕਾਲਸਰੀ ਆਪਣੀਆਂ ਖੱਟੀਆਂ ਅੱਖਾਂ ਦੀ ਬੈਠੀ। ਤੇ ਕਰੋ shonk ਆਪਣੇ ਪਹਿਲੇ ਬੱਚੇ ਦਾ, ਕਾਲੀਆਂ ਅੱਖਾਂ ਦਾ। ਦੇਖੋ ਬਾਈ ਜੀ, ਥੱਲਿਓਂ ਜਵਾੜੀ ਜੀ ਕਾਲੀ ਆ ਮਾੜੀ, ਤੇ ਕਾਲੀਆਂ ਅੱਖਾਂ। ਤੇ ਦੱਸੋ ਕਿਵੇਂ ਲੱਗਿਆ ਆਪਣਾ ਇਹ ਬੱਚਾ।
ਦੇ ਕਾਕੇ ਨੇ ਕਹਿੰਦਾ।
ਕਰੋ ਜੀ shonk ਆਪਣੀਆਂ ਕਾਲਸਰੀ, ਕਰੋ ਜੀ shonk ਆਪਣੀਆਂ ਕਾਲਸਰੀ ਕਬੂਤਰੀ ਦਾ, ਤੇ ਦੱਸਿਓ ਕਿਵੇਂ ਲੱਗੀ ਦੇਖ ਕੇ। ਕਰੋ ਚੈੱਕ ਅੱਖਾਂ ਇਹਦੀਆਂ,
ਆਹ ਦੇਖੋ ਭਾਈ, ਬਹੁਤ ਚੰਗੇ ਉੱਡਦੇ ਆ ਜਾਨਵਰ, ਬੜੇ ਨਜਾਇਜ਼ ਚੰਗੇ ਉੱਡਦੇ ਆ ਬਾਈ।
ਤੇ ਦੇਖੋ ਪੱਲਾ ਤੇ ਰੰਗ ਦੱਸਿਓ ਬਾਈ ਆਪਣਾ ਕਿਵੇਂ ਲੱਗਿਆ।
ਬੰਬ ਹੀ ਬੰਬ ਹੀ ਕੱਢਦੇ ਆ ਬਾਈ।
ਕਰੋ ਚੈੱਕ ਆਪਣੀਆਂ ਲਾਲ ਡੱਬੀ ਦਾ ਅੱਖਾਂ ਖੱਟੀਆਂ ਦੀ ਦਾ, ਦੱਸਿਓ ਕਿਵੇਂ ਲੱਗੀ। ਕਰੋ ਚੈੱਕ ਪੱਲਾ ਇਹਦਾ, ਫਰ ਫੁਰ ਬਹੁਤ ਵਧੀਆ ਆਏ ਹੋਏ ਇਹਦੇ। ਤੇ ਕਰੋ ਬਾਈ ਆਪਣੀ ਇੱਕ ਹੋਰ ਕਬੂਤਰੀ ਚੈੱਕ, ਤੇ ਰੰਗ ਦੇਖ ਕੇ ਦੱਸਿਓ ਇਹਦਾ ਕਿਵੇਂ ਲੱਗਿਆ।
ਆਹ ਹਰੀ ਟੱਪੀ ਬਣਾਈ ਬਾਈ, ਹਰੀ ਟੱਪੀ ਬਣਾਈ ਆ ਬਾਈ। ਇਧਰੋਂ ਵੀ ਆ ਐ ਤੌਰੀ ਚੰਗੀ ਆ ਬਾਈ।
ਡਿਜ਼ਾਈਨ ਬਹੁਤ ਵਧੀਆ ਬਣਾਇਆ ਹੋਇਆ ਇਹਦੇ, ਤੇ ਅੱਖਾਂ ਦੇਖ ਲਓ ਬਾਈ ਇਹਦੀਆਂ, ਖੱਟੀਆਂ ਅੱਖਾਂ ਨੇ,
ਅੱਖਾਂ ਦੇਖ ਲਓ ਬਾਈ, ਕਰ ਲਓ ਚੈੱਕ, ਬਹੁਤ ਚੰਗੀ ਉੜਦੀ ਆ।
ਬਹੁਤ ਚੰਗੀ ਉੱਡਦੀ ਆ ਘਰੇ। ਤੇ ਆਹ ਆਪਣੀ ਹੁਣ ਦਿਖਾਵਾਂਗੇ ਲਾਲ ਚੀਨੀ, ਅੱਖਾਂ ਕਾਲੀਆਂ ਦੀ, ਕਰੋ ਚੈੱਕ ਇਹਦੀਆਂ, ਹਰੀਆਂ ਅੱਖਾਂ ਨੇ। ਦੱਸਿਓ ਜੇ ਇਹਦੇ ਨਾਲ ਦੇ ਹੈਗੇ ਆ ਕਿਸੇ ਕੋਲੇ, ਬਹੁਤ ਚੰਗੇ ਉੱਡਦੇ ਆ ਵੀ। ਤੇ ਆਹ ਕਬੂਤਰੀ ਦੇਖੋ ਆਪਣੀ ਛਤਰੀ ਵਾਲੀ, ਤੇ ਛਤਰੀ ਦੇ ਵੀ ਆਪਾਂ ਫੁੱਲ ਹੀ ਚੰਗਾ ਲਾਇਆ ਹੋਇਆ।
ਇਹ ਵਾਲੀ ਦਿਖਾ।
ਕਰੋ ਚੈੱਕ ਤੇ ਰੰਗ ਦੇਖ ਕੇ ਦੱਸਿਓ ਇਹਦਾ ਕਿਵੇਂ ਲੱਗਿਆ।
ਆਹ ਦੇਖ
ਤੇ ਆਹ ਬੱਚਾ ਆਪਣੇ ਬੱਚੇ ਵੀ ਹੈਗੇ ਆ ਦੋ ਚਾਰ, ਤੇ ਬਹੁਤ ਜ਼ਿਆਦਾ ਉੱਡਦੇ ਆ ਬੱਚੇ ਘਰੇ।
ਆ ਬਾਈ, ਬੱਚੇ ਵੀ ਉੜਦੇ ਆ, ਉੜਦੇ ਵਧੀਆ ਬਹੁਤ। ਇਹ ਬਾਈ ਛੱਡਣਾ ਬਾਈ, ਦੇਖਦੇ ਆ।
ਤੇ ਬੱਚਿਆਂ ਵਾਲੀ ਬਾਈ ਛੱਡਾਂਗੇ, ਤੇ ਬਹੁਤ ਉੱਡਦਾ, ਕੱਲ੍ਹ ਵੀ ਰਾਤ ਨੂੰ ਬੈਠਾ।
ਕੱਲ ਵੀ ਬਹੁਤ ਉੱਡਿਆ, ਰਾਤ ਨੂੰ ਬੈਠਾ ਬਾਈ। ਦੇਖ ਲਓ, ਕਰੋ ਚੈੱਕ ਬਾਈ, ਦੇਖੋ।
ਤੇ ਕਬੂਤਰੀਆਂ ਜ਼ਿਆਦਾ ਹੋਣ ਕਰਕੇ ਦਿਖਾਈਆਂ ਨਹੀਂ ਜਾਣੀਆਂ ਤੁਹਾਨੂੰ ਕੱਲੀਆਂ ਕੱਲੀਆਂ ਫੜ ਕੇ, ਇਸ ਕਰਕੇ ਅਸੀਂ shonk ਕਰਾ ਦਿੰਦੇ ਹਾਂ ਤੁਹਾਨੂੰ ਆਪਾਂ। ਤੇ ਫਿਰ ਲੈ ਕੇ ਚੱਲਦੇ ਹਾਂ ਕਬੂਤਰਾਂ ਵੱਲ, ਤੇ ਕਰ ਲਓ shonk ਕਬੂਤਰੀਆਂ ਦਾ, ਤੇ ਦੱਸਿਓ ਦੇਖ ਕੇ ਬਾਈ ਕਿਵੇਂ ਲੱਗਿਆ। ਤੇ ਇਹ ਸਾਰੇ kabootar ਕਬੂਤਰੀਆਂ ਨੇ ਜਿਹੜੇ ਦਿਖਾਵਾਂਗੇ ਆਪਾਂ ਤੁਹਾਨੂੰ, ਬਾਜ਼ੀਆਂ ਛੱਡਣ ਵਾਲੇ ਹੀ ਆ। ਤੇ ਫਿਰ ਦੱਸਾਂਗੇ ਤੁਹਾਨੂੰ, ਵੀਡੀਓ ਵੀ ਲੈ ਕੇ ਆਵਾਂਗੇ ਵੀ ਕੀ ਰਿਜ਼ਲਟ ਨਿਕਲਿਆ ਇਹਨਾਂ ਦਾ। ਤੇ ਦੱਸਿਓ ਦੇਖ ਕੇ ਬਾਈ ਜੀ kabootar ਆਪਣੇ ਕਿਵੇਂ ਲੱਗੇ। ਤੇ ਹੁਣ ਲੈ ਕੇ ਚੱਲਦੇ ਹਾਂ ਆਪਾਂ ਤੁਹਾਨੂੰ ਉੱਡਣ ਵਾਲੇ ਕਬੂਤਰਾਂ ਵੱਲ। ਹੁਣ ਇੱਧਰਲੇ ਖੁੱਡੇ 'ਚ ਆਪਣੇ ਉੱਡਣ ਵਾਲੇ kabootar, ਤੇ ਦੱਸਿਓ ਕਿਵੇਂ ਲੱਗੇ। ਤੇ ਇਹ ਨੇ ਆਪਣੇ ਉੱਡਣ ਵਾਲੇ kabootar ਜਿਹੜੇ ਹੁਣ ਕੱਢੇ ਹੋਏ ਆ ਤੇ ਡਾਈਆਂ 'ਚ ਪਏ ਹੋਏ ਆ। ਤੇ ਕਰੋ ਚੈੱਕ ਬਾਈ ਜੀ ਆਪਣੇ kabootar. ਤੇ ਹੋਰ ਵੀ ਹੈਗੇ ਆ kabootar ਦਾ ਉੱਡਣ ਵਾਲੇ, ਤੇ ਉਹ ਹਜੇ ਕੱਢੇ ਨਹੀਂ ਸੀਗੇ, ਤੇ ਉਹਨਾਂ ਦੇ ਰੰਗ ਰੁੰਗ ਲਾਉਣ ਵਾਲਾ ਤਾਂ ਕਰਕੇ ਉਹ ਅਲੱਗ ਖੁੱਡੇ 'ਚ ਛੱਡੇ ਹੋਏ ਆ। ਤੇ ਦੇਖੋ kabootar ਆਪਣੇ, ਇਹ ਜ਼ਿਆਦਾ kabootar ਇਹਨਾਂ 'ਚ ਕਾਲਸਰੀ ਆ ਦੇਖੋ।
ਤੇ ਕਰੋ ਚੈੱਕ ਆਪਣਾ ਕਾਲ ਸਿਰਾ। ਤੇ ਚਾਰ ਬੱਚੇ ਕਢਾਏ ਸੀ ਆਪਾਂ ਤੇ ਚਾਰੇ ਹੀ kabootar ਨਿਕਲੇ ਤੇ ਚਾਰੇ ਹੈ ਵੀ ਇੱਕੋ ਹੀ ਚੀਜ਼ ਆ ਜਮਾਂ। ਤੇ ਚਾਰੇ ਹੀ ਦਿਖਾਵਾਂਗੇ ਆਪਾਂ ਤੁਹਾਨੂੰ ਇਸ ਵੀਡੀਓ 'ਚ। ਤੇ ਤੇ ਆਹ ਬੈਠੇ ਆਪਣੇ ਕਾਲ ਸਿਰੇ ਚਾਰੇ ਹੀ। ਤੇ ਇੱਕ ਖੱਟੀਆਂ ਦਾ ਇਹਨਾਂ 'ਚ ਤੇ ਤਿੰਨ ਚਿੱਟੀਆਂ ਦੇ ਆ ਤੇ ਚਾਰੇ ਹੀ ਭਾਈ ਨੇ ਇਹ। ਦੱਸਿਓ ਕਿਵੇਂ ਲੱਗਿਆ ਆਪਣੇ ਇਹ। ਤੇ ਇੱਕ ਹੋਰ kabootar ਦਿਖਾਉਂਦੇ ਆ ਤੇ ਅੱਖਾਂ ਦੇਖੋ ਉਹਦੀਆਂ। ਤੇ ਆਹ ਕਰੋ ਚੈੱਕ ਆਪਣਾ kabootar ਤੇ ਅੱਖ ਚੈੱਕ ਕਰੋ ਇਹਦੀ ਇੱਕ, ਬਹੁਤ ਹੀ ਸੋਹਣੀ ਅੱਖ ਹੈ ਇਹਦੀ। ਇਹ ਖੱਟੀਆਂ ਅੱਖਾਂ ਦਾ ਜਾਨਵਰ ਆ ਤੇ ਉੱਡਦਾ ਹੀ ਬਹੁਤ ਜ਼ਿਆਦਾ। ਤੇ ਆਹ kabootar ਕਰੋ ਚੈੱਕ ਆਪਣਾ ਚਿੱਟੀਆਂ ਅੱਖਾਂ ਦਾ। ਇਹ ਤਾਂ ਬਾਈ ਲੋਕ ਨੂੰ ਖਾਂਦੇ ਹੀ ਆ ਜਮਾਂ, ਇਹ ਬੜਾ ਚੰਗਾ ਨਜਾਇਜ਼ ਹੀ। ਇਹ ਗਰਮੀ 'ਚ ਬਹੁਤ ਜ਼ਿਆਦਾ ਉੱਡਦੇ ਆ ਘਰੇ
ਅੱਗੇ ਕੱਢਾਂਗੇ ਚੱਲ ਜੀ।
ਤੇ ਇਹਨਾਂ ਨੂੰ ਗਾਹਾਂ ਕੱਢਾਂਗੇ ਗਰਮੀ 'ਚ। ਤੇ ਇਹੋ ਜਿਹੇ ਦਿਨਾਂ ਨੂੰ ਤਾਂ ਕੁਛ ਸਮਝਦੇ ਹੀ ਨਹੀਂ। ਕੁਛ ਕੁ kabootar ਆਪਣੇ ਆਹ ਖੁੱਡੇ 'ਚ ਉੱਡਣ ਵਾਲੇ ਤੇ ਇਹ ਵੀ ਦਿਖਾਵਾਂਗੇ ਤੁਹਾਨੂੰ ਆਪਾਂ। ਇਹਨਾਂ ਦੇ ਹਜੇ ਰੰਗ ਰੁੰਗ ਲਾਉਣ ਵਾਲਾ ਤੇ ਕੱਢੇ ਨਹੀਂ ਹੈਗੇ kabootar ਆਪਾਂ, kabootar ਜ਼ਿਆਦਾ ਹੋਣ ਕਰਕੇ। ਤੇ ਗਰਮੀ 'ਚ ਕੱਢਾਂਗੇ ਇਹਨਾਂ ਨੂੰ ਤੇ ਕਰੋ shonk ਇਹਨਾਂ ਦਾ। ਤੇ ਇੱਕ kabootar ਇਹਨਾਂ 'ਚੋਂ ਆਪਣਾ ਆਹ ਬੈਠਾ ਜਿਹੜਾ ਬਾਈ ਛੱਡਿਆ ਸੀ ਦੂਸਰੇ 'ਚ ਆਪਣਾ, ਤੇ ਦੂਸਰੇ ਜਿੱਤ ਗਿਆ ਸੀ ਆਪਣਾ kabootar ਇਹ। ਤੇ ਇਹ ਵੀ ਫੜ ਕੇ ਦਿਖਾਉਂਦੇ ਆ ਤੁਹਾਨੂੰ। ਤੇ ਕਰੋ ਚੈੱਕ ਆਪਣਾ kabootar ਤੇ ਅੱਖਾਂ ਚੈੱਕ ਕਰੋ ਇਹਦੀਆਂ। ਤੇ ਇਹ ਆਪਣਾ ਦੂਸਰਾ ਜਿੱਤਿਆ ਹੋਇਆ kabootar, ਪਿੱਛੇ ਜਿਹੇ ਹੁਣੀ ਚਾਰ ਪੰਜ ਕੁ ਦਿਨ ਹੋਏ ਆ। ਤੇ ਰਾਤ ਨੂੰ ਬੈਠਾ ਦੂਜੇ ਦਿਨ ਵੀ kabootar ਆਪਣਾ ਬਾਈ ਜਿੱਤ ਕੇ। ਤੇ ਆਹ ਲੱਗੀ ਹੋਈ ਇਹਦੇ ਮੋਹਰ ਦੂਸਰਾ ਵਾਲੀ। ਤੇ ਪਹਿਲੀ ਮੋਹਰ ਪੂੰਛ 'ਤੇ ਸੀਗੀ, ਮਿਟ ਗਈ ਮੇਰੇ ਖਿਆਲ 'ਚ। ਤੇ ਕਰੋ shonk kabootar ਦੀਆਂ ਅੱਖਾਂ ਦਾ। ਨੇੜੇ ਤੋਂ ਦਿਖਾਉਂਦੇ ਹਾਂ ਤੁਹਾਨੂੰ ਆਪਾਂ ਸਾਰੇ kabootar ਆਪਣੇ। ਫੜ ਫੜ ਕੇ ਤਾਂ kabootar ਜ਼ਿਆਦਾ ਹੋਣ ਕਰਕੇ ਦਿਖਾਏ ਨਹੀਂ ਜਾਣੇ, ਤੇ ਇਸ ਕਰਕੇ ਆਪਾਂ ਤੁਹਾਨੂੰ ਇੱਦਾਂ ਹੀ ਦਿਖਾ ਦਿੰਦੇ ਹਾਂ ਵੀਡੀਓ 'ਚ। ਤੇ ਹੋਰ ਵੀਡੀਓ 'ਚ ਦਿਖਾਵਾਂਗੇ ਆਪਾਂ ਤੁਹਾਨੂੰ ਵਧੀਆ ਵਧੀਆ kabootar ਜਿਹੜੇ ਇਕੱਲੇ ਇਕੱਲੇ ਫੜ ਕੇ ਵੀ shonk ਕਰਾਵਾਂਗੇ। ਤੇ ਇਸ ਵੀਡੀਓ 'ਚ ਆਪਾਂ ਤੁਹਾਨੂੰ ਇੱਦਾਂ ਹੀ ਦਿਖਾ ਦਾਂਗੇ kabootar. ਤੇ ਕਰੋ shonk ਆਪਣੇ ਕਬੂਤਰਾਂ ਦਾ। ਤੇ ਇੱਕ ਆਹ ਕਾਲਾ ਚੀਨਾ ਬੈਠਾ kabootar ਆਪਣਾ ਵੀ ਬਹੁਤ ਜ਼ਿਆਦਾ ਚੰਗਾ ਵਾ। ਲਓ ਜੀ, ਆਪਣੇ kabootar ਹੋ ਚੁੱਕਿਆ ਪੂਰੇ ਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ 'ਚ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਾਂ ਨਵੀਂ ਤੋਂ ਨਵੀਂ ਵੀਡੀਓ ਪਾਉਂਦੇ ਰਹਾਂਗੇ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਆ ਕਰੋ।